ਨਸ਼ੇ ਦੀ ਲਤ ਪੂਰੀ ਕਰਨ ਲਈ ਨਸ਼ੇੜੀ ਕਿੱਥੋਂ ਤੱਕ ਗਿਰ ਸਕਦਾ ਗਾ, ਸ਼ਾਇਦ ਤੁਸੀਂ ਜੋ ਸੁਣੋਗੇ ਅੱਜ ਤੱਕ ਸੁਣਿਆ ਨਹੀਂ ਹੋਣਾਗਾ। ਪੰਜਾਬ ਦੀ ਗੱਲ ਹੈ, 4 ਦਿਨ ਪਹਿਲਾਂ ਦੀ ਗੱਲ ਹੈ। ਦੋ ਭਰਾ ਜਵਾਨ, ਇਹਨਾਂ ਦੇ ਮਾਂ ਪਿਓ ਜਿਹੜੇ ਬਚਪਨ ਦੇ ਵਿੱਚ ਕਿਸੇ ਕਾਰਨ ਗੁਜ਼ਰ ਗਏ ਸੀਗੇ। ਦਾਦੀ ਨੇ ਪਾਲ ਪਲੋਸ ਕੇ ਵੱਡੇ ਕੀਤੇ। ਦੋਵੇਂ ਭਰਾ ਜਵਾਨ ਵਿਆਹੁਣ ਜੋਗੇ ਹੋ ਗਏ। ਛੋਟਾ ਭਰਾ ਨਸ਼ੇ ਤੇ ਲੱਗ ਗਿਆ, ਸੰਗਤ ਮਾੜੀ ਦੇ ਵਿੱਚ ਪੈ ਗਿਆ, ਨਸ਼ੇ ਕੋਕ ਤੋਂ ਲੱਗਿਆ, ਬੀਅਰ ਤੇ ਆਇਆ, ਬੀਅਰ ਤੋਂ ਲੱਗਿਆ ਸ਼ਰਾਬ ਤੇ ਆਇਆ, ਸੂਟੇ ਤੇ ਆਇਆ, ਗਾਹਾਂ ਚਿੱਟੇ ਕਾਲੇ ਤੇ ਆ ਗਿਆ। ਉਹਨੂੰ ਹਰ ਰੋਜ਼ ਨਸ਼ਾ ਚਾਹੀਦਾ ਸੀਗਾ। ਵੱਡਾ ਭਰਾ ਕਮਾਉਂਦਾ ਸੀਗਾ, ਉਹਨੂੰ ਖਰਚਾ ਦਿੰਦਾ ਸੀਗਾ। ਚੱਲ ਜਵਾਨ ਮੁੰਡੇ ਦੀਆਂ ਕੁਝ ਜ਼ਰੂਰਤਾਂ ਹੁੰਦੀਆਂ ਰੋਜ਼ ਦਾ, ਪਰ ਉਹਨੂੰ ਉਹ ਕਾਫੀ ਨਹੀਂ ਸੀਗਾ। ਉਹ ਘਰੇ ਲੜਦਾ ਸੀ, ਦਾਦੀ ਨਾਲ ਲੜਦਾ ਸੀਗਾ ਕਿ ਮੈਨੂੰ ਪੈਸੇ ਦਿਓ, ਪੈਸੇ ਦਿਓ। ਪਤਾ ਲੱਗ ਗਿਆ ਸੀ ਉਦੋਂ ਭਰਾ ਨੇ, ਉਹਦਾ ਭਰਾ ਜਦੋਂ ਰੋਕਣਾ ਸ਼ੁਰੂ ਕਰ ਦਿੱਤਾ ਕਿ ਦੇਖ ਬੱਚਾ, ਤੂੰ ਨਸ਼ੇ ਨਾ ਕਰ, ਆਪਾਂ ਦੋਵੇਂ ਜਾਣੇ ਆ, ਆਪਾਂ ਆਪਦੇ ਘਰ ਨੂੰ ਬਣਾਉਣਾ ਹੈ, ਕਮਾਈ ਕਰਨੀ ਆ। ਪਰ ਛੋਟੇ ਭਰਾ ਨੂੰ ਸਿਰਫ ਨਸ਼ਾ ਚਾਹੀਦਾ ਸੀਗਾ। ਇੱਕ ਦਿਨ ਕੀ ਹੋਇਆ, ਵੱਡਾ ਭਰਾ ਜਦੋਂ ਸੁੱਤਾ ਪਿਆ ਸੀ ਬੈੱਡ ਤੇ, ਤੇਜ਼ ਧਾਰ ਹਥਿਆਰ ਦੇ ਨਾਲ ਸਿੱਧਾ ਜਾ ਕੇ ਉਹਦਾ ਗਲ ਵੱਢਤਾ ਉਹਨੇ, ਨਸ਼ਾ ਪੂਰਾ ਕਰਨ ਦੀ ਖਾਤਰ, ਕਿਉਂਕਿ ਉਹਨੂੰ ਪੈਸੇ ਨਹੀਂ ਦਿੰਦਾ ਸੀ ਉਹ। ਔਰ ਵੱਡਾ ਭਰਾ ਦਾ ਵੀਜ਼ਾ ਆ ਚੁੱਕਿਆ ਸੀਗਾ, ਉਹਨੇ ਬਾਹਰ ਚਲੇ ਜਾਣਾ ਸੀਗਾ ਕਮਾਈ ਕਰਨ ਦੀ ਖਾਤਰ, ਉਸੇ ਛੋਟੇ ਭਰਾ ਤੇ ਦਾਦੀ ਦੇ ਲਈ। ਹੋਰ ਉਹਨਾਂ ਦੇ ਪਰਿਵਾਰ ਦੇ ਵਿੱਚ ਕੋਈ ਨਹੀਂ ਸੀਗਾ। ਸੋਚ ਕੇ ਦੇਖੋ, ਇੱਕ ਨਸ਼ੇੜੀ ਦੀ ਮਾਨਸਿਕਤਾ ਇੰਨੀ ਜ਼ਿਆਦਾ ਥੱਲੇ ਗਿਰ ਜਾਂਦੀ ਆ ਕਿ ਉਹ ਆਪਦੇ ਨਾਲ ਦੇ ਜੰਮੇ ਭਰਾ ਨੂੰ ਮਾਰ ਦਿੰਦਾ ਗਾ, ਨਸ਼ੇ ਦਾ ਪਲੈਜ਼ਰ ਲੈਣ ਦੇ ਲਈ, ਦਿਮਾਗ ਨੂੰ ਖੁਸ਼ੀ ਦੇਣ ਦੇ ਲਈ ਇੱਥੋਂ ਤੱਕ ਵੀ ਗਿਰ ਜਾਂਦੇ ਆ। ਇਸੇ ਲਈ ਮੈਂ ਕਹਿੰਦਾ ਹੁੰਦਾ, ਟੀਨ ਏਜ ਦੇ ਵਿੱਚ ਨਸ਼ਾ ਜਦੋਂ ਲੱਗਦਾ ਨਾ, ਟੀਨ ਏਜ ਮਤਲਬ ਕਿ 13 ਸਾਲ ਤੋਂ ਲੈ ਕੇ 19 ਸਾਲ ਦੇ ਵਿੱਚ ਜਿਹੜਾ ਨਸ਼ੇ ਤੇ ਲੱਗ ਗਿਆ, ਉਹ ਸਾਰੀ ਉਮਰ ਸੁੱਟ ਨਹੀਂ ਸਕਦਾ ਗਾ। ਇਸ ਉਮਰ ਦੇ ਵਿੱਚ ਮਾਪਿਆਂ ਨੇ ਕੇਅਰ ਕਰਨੀ ਹੁੰਦੀ ਆ, ਉਹਦੇ ਬੱਚਿਆਂ ਨੂੰ ਚੰਗੀ ਸਿੱਖਿਆ ਦੇਣੀ ਹੁੰਦੀ ਆ। ਲਾਸਟ ਵੀਡੀਓ ਇਸ ਪੇਜ ਤੇ ਮੈਂ ਪਾਈ ਆ ਕਿ ਤੁਸੀਂ ਆਪਦੇ ਬੱਚਿਆਂ ਨੂੰ ਨਸ਼ੇ ਤੋਂ ਕਿਵੇਂ ਰੋਕ ਸਕਦੇ ਆ। ਪੱਕਾ ਇਲਾਜ ਆ, ਉਹ ਚੀਜ਼ਾਂ ਕਰੋਗੇ। ਆ ਵੀਡੀਓ ਦੇਖ ਲਓ, ਇਸੇ ਪੇਜ ਤੇ ਪਈ ਆ Punjabi status guru ਤੇ। ਦੁਬਾਰਾ ਤੁਹਾਡਾ ਬੱਚਾ ਕਦੇ ਨਸ਼ੇ ਵੱਲ ਮੂੰਹ ਤੱਕ ਨਹੀਂ ਕਰੂਗਾ। ਨਹੀਂ ਤਾਂ ਤੁਸੀਂ ਇਸ ਤਰ੍ਹਾਂ ਦੀਆਂ ਘਟਨਾ ਜਿਹੜੀਆਂ ਹੁੰਦੀਆਂ ਉਹ ਅਕਸਰ ਹੀ ਘਟ ਜਾਂਦੀਆਂ ਨਸ਼ੇ ਦੀ ਪੂਰਤੀ ਖਾਤਰ। ਠੀਕ ਹੈ ਜੀ, ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਸੀ Punjabi status guru.